ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਦਾ ਨਾਂ ਇਤਿਹਾਸ ਦੇ ਵਿੱਚ ਸੁਨਹਿਰੀ ਅੱਖਰਾਂ ਵਿੱਚ ਲਿਖਿਆ ਜਾਂਦਾ ਹੈ, ਉਹਨਾਂ ਦਾ ਇਸ ਦੁਨੀਆ ਦੇ ਵਿੱਚ ਆਉਣਾ ਇੱਕ ਸੰਸਾਰ ਨੂੰ ਨਵੀਂ ਸੇਧ ਦੇ ਗਿਆ। ਉਹਨਾਂ ਦੇ ਕੀਤੇ ਉਪਕਾਰਾਂ ਦਾ ਮੁੱਲ ਨਹੀਂ ਚੁਕਾਇਆ ਜਾ ਸਕਦਾ। ਦਰਸ਼ਨ ਕਰਿਓ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ। ਦਸਵੇਂ ਗੁਰਾਂ ਨੇ ਆਪਣਾ ਤਿਆਰ ਕੀਤਾ ਸ਼ਕਤੀਸ਼ਾਲੀ ਕੌਮ ਬਣਾਉਣ ਦੇ ਲਈ, ਵਿੱਚ ਅਨੰਦਪੁਰ ਭਾਰੀ ਦੀਵਾਨ ਲਾਇਆ ਸਿੰਘ ਸੋਹਣੇ ਉਹਨਾਂ ਸਜਾਉਣ ਦੇ ਲਈ। ਪੰਜ ਬਖਸ਼ੇ ਕਕਾਰ, ਪੰਜ ਬਖਸ਼ੇ ਕਕਾਰ ਕੀਤੇ ਤਿਆਰ ਸੂਰੇ, ਰਣ ਵਿੱਚ ਡੰਡਾ ਖੜਕਾਉਣ ਦੇ ਲਈ। ਪੰਜ ਸੀਸ ਦੀ ਮੰਗ ਕੀਤੀ ਸੀ ਇਸੇ ਕਰਕੇ, ਮਨਾਂ ਵਿੱਚੋਂ ਸੀ ਡਰ ਭਜਾਉਣ ਦੇ ਲਈ, ਮਨਾਂ ਵਿੱਚੋਂ ਸੀ ਡਰ ਭਜਾਉਣ ਦੇ ਲਈ। ਅਗਲਾ ਬੰਦ ਹੈ ਜੀ। ਖਾਲਸਾ ਪੰਥ ਸਜਾਇਆ ਗੁਰੂ ਚੇਲਾ ਕਹਾਇਆ, ਖਾਲਸਾ ਪੰਥ ਸਜਾਇਆ ਗੁਰੂ ਚੇਲਾ ਕਹਾਇਆ, ਸ਼ਾਨ ਵੱਖਰੀ ਦੁਨੀਆ ਤੇ ਬਣਾ ਗਏ ਗੁਰੂ ਗੋਬਿੰਦ। ਕਮਜ਼ੋਰ ਲੋਕਾਂ ਨੂੰ ਸ਼ੇਰਾਂ ਦਾ ਨਾਂ ਦੇ ਕੇ ਜਿਉਣਾ ਅਣਖ ਨਾਲ ਸਿਖਾ ਗਏ ਗੁਰੂ ਗੋਬਿੰਦ। ਨਹੀਂਓ ਮਿਟਣੀ ਚੜ੍ਹਦੀ ਕਲਾ ਵਿੱਚ ਰਹੂ ਸਿੱਖ ਕੌਮ ਜਿਹੜੀ ਸਜਾ ਗਏ ਗੁਰੂ ਗੋਬਿੰਦ। ਸਾਰੀ ਉਮਰ ਹੀ ਜੂਝਦੇ ਰਹੇ ਨਾਲ ਹਾਲਾਤਾਂ, ਆਪਣਾ ਆਪ ਸਾਡੇ ਲਈ ਲਾ ਗਏ ਗੁਰੂ ਗੋਬਿੰਦ।
ਵਾਹ ਜੀ ਵਾਹ, ਬਹੁਤ ਅੱਛਾ।
ਧੰਨਵਾਦ। ਗਲੀ ਪ੍ਰੇਮ ਵਾਲੀ ਵਿੱਚੋਂ ਹੋਵੇ ਜੇ ਲੰਘਣਾ, ਤੇ ਸੁਰਤ ਨੂੰ ਸ਼ਬਦ ਦੇ ਵਿੱਚ ਟਿਕਾ ਲਈਏ, ਉਦੋਂ ਬੈਠ ਕੇ ਸੰਗਤ ਵਿੱਚ ਰਸ ਆਉਣਾ ਤੇ ਜੈਕਾਰਾ ਚੜ੍ਹਦੀ ਕਲਾ ਦਾ ਲਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਚਾਹੋ ਸੁੱਖ ਪਾਉਣੇ ਜੇ ਦੋਨੋਂ ਜਹਾਨ ਵਾਲੇ, ਗੁਰੂ ਚਰਨਾਂ ਵਿੱਚ ਸੀਸ ਝੁਕਾ ਲਈਏ, ਉਪਦੇਸ਼ ਗੁਰੂ ਦੇ ਕਰਮਾਂ ਵਿੱਚ ਵਸਣ, ਜੀਵਨ ਨੂੰ ਚੰਗੇ ਰਾਹੇ ਪਾ ਲਈਏ, ਜੀਵਨ ਨੂੰ ਚੰਗੇ ਰਾਹੇ ਪਾ ਲਈਏ। ਹੱਥੀਂ ਜੰਗ ਵਿੱਚ ਪੁੱਤ ਤੋਰਨ ਵਾਲਿਆ, ਅੱਜ ਵੀ ਦੁਨੀਆ ਤੇ ਚਮਕਦਾ ਨਾਂ ਹੈ ਤੇਰਾ। ਜੇ ਲਾ ਗਿਆ ਸੀ ਤੂੰ ਆਪਣੀ ਜ਼ਿੰਦਗਾਨੀ, ਤਾਈਓ ਨਿਸ਼ਾਨ ਝੂਲਦਾ ਹਰ ਥਾਂ ਹੈ ਤੇਰਾ। ਇੱਕ ਆਨੰਦਪੁਰੀ ਨੂੰ ਛੱਡ ਜਾਣ ਵਾਲਿਆ, ਇੱਕ ਆਨੰਦਪੁਰੀ ਨੂੰ ਛੱਡ ਜਾਣ ਵਾਲਿਆ, ਚੱਪੇ ਚੱਪੇ ਤੇ ਅੱਜ ਗਰਾਂ ਹੈ ਤੇਰਾ। ਦੁਨੀਆ ਤੋਂ ਮਿਟ ਗਏ ਨੇ ਅਨੇਕਾਂ ਵਿਰਸੇ, ਤੇਰੀਆਂ ਕੁਰਬਾਨੀਆਂ ਸਦਕਾ ਅੱਜ ਜਿਉਂਦਾ ਵਿਰਸਾ ਹੈ ਤੇਰਾ, ਤੇਰੀਆਂ ਕੁਰਬਾਨੀਆਂ ਸਦਕਾ ਅੱਜ ਜਿਉਂਦਾ ਵਿਰਸਾ ਹੈ ਤੇਰਾ। ਮੇਰੀ ਕਵਿਤਾ ਹੈ ਜੀ ਖਾਲਸੇ ਤੇ ਕੋਰੜੇ ਛੰਦ ਦੇ ਵਿੱਚ। ਸ਼ੋਭਦੇ ਕਕਾਰ ਸੀਰ ਦਸਤਾਰ ਜੀ, ਅਗੰਮੜਾ ਮਰਦ ਉੱਚਾ ਕਿਰਦਾਰ ਜੀ। ਕੇਸਰੀ ਸੀ ਝੰਡਾ ਝੁਲਾਇਆ ਖਾਲਸਾ, ਦੁਨੀਆ ਤੋਂ ਵੱਖਰਾ ਸਜਾਇਆ ਖਾਲਸਾ, ਦੁਨੀਆ ਤੋਂ ਵੱਖਰਾ ਸਜਾਇਆ ਖਾਲਸਾ। ਕਰਦਾ ਏ ਬਾਣੀ ਬਾਣੀ ਨੂੰ ਪਿਆਰ ਜੀ, ਮਦਦ ਲਈ ਰਹੇ ਸਦਾ ਹੀ ਤਿਆਰ ਜੀ। ਲੱਖਾਂ ਨਾਲ ਇਕੱਲਾ ਲੜਾਇਆ ਖਾਲਸਾ, ਦੁਨੀਆ ਤੋਂ ਵੱਖਰਾ ਸਜਾਇਆ ਖਾਲਸਾ, ਦੁਨੀਆ ਤੋਂ ਵੱਖਰਾ ਸਜਾਇਆ ਖਾਲਸਾ। ਧਰਮ ਤੋਂ ਆਪਣੀ ਹੈ ਜਾਨ ਵਾਰਦਾ, ਜੰਗਾਂ ਯੁੱਧਾਂ ਵਿੱਚ ਨਾ ਕਦੇ ਉਹ ਹਾਰਦਾ। ਜਿੱਤ ਦਾ ਜੈਕਾਰਾ ਲਗਾਇਆ ਖਾਲਸਾ, ਦੁਨੀਆ ਤੋਂ ਵੱਖਰਾ ਸਜਾਇਆ ਖਾਲਸਾ, ਦੁਨੀਆ ਤੋਂ ਵੱਖਰਾ ਸਜਾਇਆ ਖਾਲਸਾ। ਪੰਜਾਂ ਪਿਆਰਿਆਂ ਦਿੱਤੇ ਪੰਜ ਸੀਸ ਜੀ, ਕਿਵੇਂ ਕੋਈ ਕਰੂ ਖਾਲਸੇ ਦੀ ਰੀਸ ਜੀ। ਸੁੱਤੀ ਹੋਈ ਅਣਖ ਨੂੰ ਜਗਾਇਆ ਖਾਲਸਾ, ਦੁਨੀਆ ਤੋਂ ਵੱਖਰਾ ਸਜਾਇਆ ਖਾਲਸਾ, ਦੁਨੀਆ ਤੋਂ ਵੱਖਰਾ ਸਜਾਇਆ ਖਾਲਸਾ। ਜ਼ੁਲਮਾਂ ਦੇ ਅੱਗੇ ਖੜੇ ਸੀਨਾ ਤਾਣ ਜੀ, ਕਰਦੇ ਫਤਿਹ ਜੋ ਲੈਂਦੇ ਕੰਮ ਠਾਣ ਜੀ। ਜ਼ੁਲਮਾਂ ਦਾ ਕਰੇ ਜੀ ਸਫਾਇਆ ਖਾਲਸਾ, ਦੁਨੀਆ ਤੋਂ ਵੱਖਰਾ ਸਜਾਇਆ ਖਾਲਸਾ, ਦੁਨੀਆ ਤੋਂ ਵੱਖਰਾ ਸਜਾਇਆ ਖਾਲਸਾ। ਮਾੜੇ ਜੋ ਵਿਕਾਰ ਮਨਾਂ ਚੋਂ ਤਿਆਗਦਾ, ਸਦਾ ਰਹੇ ਖਿੜਿਆ ਏ ਬੂਟਾ ਬਾਗ ਦਾ। ਪੰਥ ਤੋਂ ਕਰਜ਼ਾ ਹੈ ਲਾਹਿਆ ਖਾਲਸਾ, ਦੁਨੀਆ ਤੋਂ ਵੱਖਰਾ ਸਜਾਇਆ ਖਾਲਸਾ, ਦੁਨੀਆ ਤੋਂ ਵੱਖਰਾ ਸਜਾਇਆ ਖਾਲਸਾ। ਅਗਲਾ ਬੰਦ ਹੈ ਜੀ, ਲਾਸਟ ਬੰਦ।
ਹਾਂਜੀ, ਹਾਂਜੀ।
ਸੱਚ ਵਾਲਾ ਮਾਰਗ ਨਾ ਦਸੀਂ ਛੱਡਣਾ, ਵਹਿਮਾਂ ਭਰਮਾਂ ਨੂੰ ਦਿਲਾਂ ਵਿੱਚੋਂ ਕੱਢਣਾ। ਅਣਖ ਨਾਲ ਜੀਣਾ ਸਿਖਾਇਆ ਖਾਲਸਾ, ਦੁਨੀਆ ਤੋਂ ਵੱਖਰਾ ਸਜਾਇਆ ਖਾਲਸਾ, ਦੁਨੀਆ ਤੋਂ ਵੱਖਰਾ ਸਜਾਇਆ ਖਾਲਸਾ, ਦੁਨੀਆ ਤੋਂ ਵੱਖਰਾ ਸਜਾਇਆ ਖਾਲਸਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ।